ਇਹਨਾਂ ਨੇ ਉਹਨਾਂ ਨੂੰ ਮਾਰਿਆ ਸੀ ਜਾਂ ਉਹਨਾਂ ਨੇ ਪਹਿਲੇ ਹੱਥ ਚੱਕਿਆ ਸੀ?
ਨਹੀਂ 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 ਨਹੀਂ, ਉਹ ਜਿਹੜੇ ਫੌਜੀ ਸਾਹਿਬ ਸੀ, ਉਹਨਾਂ ਤੇ ਹੱਥ ਚੱਕਿਆ ਗਿਆ ਸੀ।
ਤਾਂ ਇਸ ਵੀਡੀਓ 'ਚ ਵੇਖ ਰਿਹਾ ਸ਼ਖਸ ਤਾਂ ਤੁਹਾਨੂੰ ਯਾਦ ਹੀ ਹੋਵੇਗਾ, ਇਹ ਉਹੀ Auto ਵਾਲਾ ਹੈ ਜਿਸ ਨੇ ਕਰਨਲ ਬਾਠ ਕੁੱਟਮਾਰ ਮਾਮਲੇ ਦੇ ਵਿੱਚ ਧਰਨੇ 'ਚ ਪਹੁੰਚ ਕੇ ਇਹ ਬਿਆਨ ਦਿੱਤਾ ਸੀ ਕਿ ਮੈਂ ਇਸ ਕੇਸ ਦਾ ਚਸ਼ਮਦੀਦ ਹਾਂ, ਮੇਰੇ ਸਾਹਮਣੇ ਕਰਨਲ ਬਾਠ ਦੇ ਨਾਲ ਕੁੱਟਮਾਰ ਹੋਈ ਹੈ ਤੇ ਮੈਂ ਇਸ ਕੇਸ ਦੇ ਵਿੱਚ ਗਵਾਹੀ ਵੀ ਦਵਾਂਗਾ। ਤਾਂ ਹੁਣ ਇਸ ਸ਼ਖਸ ਦੇ ਨਾਲ ਜੁੜਿਆ ਇੱਕ ਮਾਮਲਾ ਸਾਹਮਣੇ ਆਇਆ ਕਿ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿਆ ਗਿਆ, ਉਹ ਵੀ ਇੱਕ ਕਤਲ ਦੇ ਕੇਸ ਦੇ ਵਿੱਚ। ਜੀ ਹਾਂ, Patiala ਦੇ ਵਿੱਚ ਇੱਕ ਕਤਲ ਦਾ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਇਸ ਸ਼ਖਸ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਇਸ ਉਹੀ ਈ ਰਿਕਸ਼ਾ ਦੇ ਵਿੱਚ ਇੱਕ ਨੌਜਵਾਨ ਦੀ ਟੱਕਰ ਹੁੰਦੀ ਹੈ ਦੇਰ ਰਾਤ ਤੇ ਉਸ ਨੂੰ ਇੰਨਾ ਕੁੱਟਿਆ ਜਾਂਦਾ ਹੈ ਇਹਨਾਂ ਸ਼ਖਸ ਤੇ ਇਹਦੇ ਯਾਰਾਂ ਦੋਸਤਾਂ ਵੱਲੋਂ ਕਿ ਜਿਸ ਦੀ ਹਸਪਤਾਲ ਜਾ ਕੇ ਮੌਤ ਹੋ ਜਾਂਦੀ ਹੈ। ਤੇ ਉਸਦੇ ਭਰਾ ਵੱਲੋਂ ਇਲਜ਼ਾਮ ਕੀ ਕੁਝ ਲਗਾਏ ਗਏ, ਜ਼ਰਾ ਉਹ ਵੀ ਸੁਣ ਲਵੋ।
ਮੇਰਾ ਭਾਈ ਨੂੰ ਇਹਨਾਂ ਨੇ ਤਿੰਨ ਚਾਰ ਬੰਦਿਆਂ ਨੇ ਬਹੁਤ ਕੁੱਟਿਆ।
ਕਿਹੜੀ ਜਗ੍ਹਾ ਕੁੱਟਿਆ, ਕਦੋਂ ਕੁੱਟਿਆ?
ਇਹ ਬੱਸ ਸਟੈਂਡ 'ਤੇ, ਪੁਲ ਨਹੀਂ ਹੈ, ਪੁਲ ਦੇ ਉੱਤੇ।
ਹਾਂਜੀ।
ਇਹ ਆ ਰਿਹਾ ਸੀ 9:30 ਵਜੇ ਦੁਕਾਨ 'ਤੇ।
ਅੱਛਾ ਜੀ।
ਬਸ ਇਹਨਾਂ ਦੇ ਈ ਰਿਕਸ਼ਾ ਖੜ੍ਹੀ ਸੀ ਆਊਟ ਸਾਈਡ, ਉਹਦੇ ਵਿੱਚ ਵੱਜਿਆ। ਨਾਲ ਹੀ ਇਹਨਾਂ ਨੇ ਉੱਥੇ ਦਾਰੂ ਪੀ ਰਹੇ ਸੀਗੇ ਇਹ, ਇਹਨਾਂ ਨੇ ਬਸ ਉਹਨੂੰ।
ਕੌਣ, ਈ ਰਿਕਸ਼ਾ ਵਾਲੇ ਦਾਰੂ ਪੀ ਰਹੇ ਸੀ?
ਹਾਂ, ਈ ਰਿਕਸ਼ਾ ਵਾਲੇ ਤਿੰਨ ਚਾਰ ਜਣੇ ਸੀਗੇ। ਬਸ ਜਦ ਇਹ ਗਿਰ ਗਿਆ ਤਾਂ ਇਹਨੂੰ ਚੱਕ ਕੇ ਨਾਲ ਦੀ ਨਾਲ ਮਾਰਨਾ ਸ਼ੁਰੂ ਕਰਤਾ ਉਹਨਾਂ ਨੇ। ਮਾਰ ਮੂਰ ਕੇ ਰਿਕਸ਼ੇ 'ਚ ਬਿਠਾ ਕੇ ਲੈ ਕੇ ਜਾ ਰਹੇ ਸੀ। ਚਾਬੀ ਜੇਬ 'ਚ ਪਾ ਲਈ ਸੀ, ਫੋਨ ਜੇਬ 'ਚ ਪਾ ਲਿਆ ਸੀਗਾ। ਇੰਨੇ 'ਚ ਮੈਨੂੰ ਪਤਾ ਲੱਗਿਆ, ਮੈਂ ਭੱਜਾ ਭੱਜਾ ਆਇਆ। ਮੈਂ ਕਿਹਾ ਉਹ ਕੌਣ ਕੌਣ ਆ? ਇਹਨਾਂ ਨੇ ਮੈਨੂੰ ਚਾਬੀ ਦਿੱਤੀ ਤੇ ਨਾਲ ਹੀ ਆਪ ਨਾਲ ਦੀ ਨਾਲ ਆਪਣਾ ਨਿਕਲ ਗਏ।
ਔਰ ਕਹਿੰਦੇ ਪਿੱਛੇ ਤੋਂ ਕੋਈ ਹੋਰ ਮਾਰ ਗਿਆ, ਕੋਈ ਬੈਟਰੀ ਵਾਲਾ, ਕੋਈ ਭਈਆ, ਕੋਈ ਹੋਰ
ਹਾਂ, ਇਹ ਮੈਨੂੰ ਕਹਿੰਦੇ ਕਿਸੇ ਨੇ ਮਾਰਤਾ ਬੈਟਰੀ ਬੂਟਰੀ ਵਾਲੇ ਨੇ।
ਇੱਕ ਮਿੰਟ, ਹਾਂਜੀ।
ਕੋਈ ਮਾਰ ਗਿਆ, ਜਦ ਕਿ ਮਾਰਿਆ ਇਹਨਾਂ ਨੇ ਹੈ।
ਨਹੀਂ ਮਾਰਿਆ।
ਹੁਣ ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਡੈਥ ਹੋ ਗਈ ਜੀ।
ਕੱਲ੍ਹ ਮਤਲਬ ਕੁੱਟਿਆ ਸੀ ਉਦੋਂ ਸਹੀ ਸਲਾਮਤ ਸੀ, ਬੋਲ ਰਹੇ ਸੀਗੇ?
ਹਾਂ, ਬੋਲ ਰਹੇ ਸੀਗੇ ਜੀ। 16 ਤਰੀਕ ਨੂੰ ਹੋਇਆ ਸੀ 9:30 ਵਜੇ, ਇਲਾਜ ਦੇ ਦੌਰਾਨ ਹੀ ਬਸ ਡੈਥ ਹੋ ਗਈ।
ਕਿਵੇਂ ਦੀ ਕਾਰਵਾਈ ਚਾਹੁੰਦੇ ਹੋ?
ਬਸ ਅਸੀਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿਵਾਉਣਾ ਚਾਹੁੰਦੇ ਹਾਂ ਜੀ ਬਸ।
ਤਾਂ ਦੂਜੇ ਪਾਸੇ ਪੁਲਿਸ ਜਾਂਚ ਕਰ ਰਹੀ ਹੈ ਤੇ ਪੁਲਿਸ ਦਾ ਹਾਲੇ ਕਹਿਣਾ ਹੈ ਕਿ ਇਸ ਸ਼ਖਸ ਦੇ ਉੱਤੇ ਕਾਰਵਾਈ ਕਰਕੇ ਇਸ ਨੂੰ ਗ੍ਰਿਫਤਾਰ ਜ਼ਰੂਰ ਕਰ ਲਿਆ ਗਿਆ ਹੈ, ਪਰ ਅਜੇ ਇਸ ਦੇ ਉੱਤੇ ਜਾਂਚ ਚੱਲ ਰਹੀ ਹੈ।
ਜੀ, ਸਾਨੂੰ ਕੱਲ੍ਹ ਹਸਪਤਾਲ ਤੋਂ ਇਤਲਾਹ ਆਈ ਸੀ ਕਿ ਸੰਤੋਸ਼ ਕੁਮਾਰ, ਜਿਹਦੇ ਨਾਲ 16 ਤਰੀਕ ਦੀ ਰਾਤ ਨੂੰ 9:30 ਵਜੇ ਰੇਲਵੇ ਸਟੇਸ਼ਨ ਪੁਲ ਦੇ ਉੱਤੇ ਐਕਸੀਡੈਂਟ ਬਾਅਦ ਰੋਡ ਰੇਜ ਹੋਈ ਸੀ, ਉਹਦੇ ਨਾਲ ਮਾਰਕੁੱਟ ਹੋਈ ਸੀ, ਚਾਰ ਕੁ ਬੰਦਿਆਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਸੀ, ਤਾਂ ਉਹ ਜੇਰੇ ਇਲਾਜ ਸੀਗਾ, ਜਿਹਦੀ ਕੱਲ੍ਹ ਡੈਥ ਹੋਈ ਹੈ।
ਜੀ। ਜੀ।
ਜਿਸ ਸੰਬੰਧੀ ਉਹਦੇ ਭਰਾ ਵਿਨੋਦ ਕੁਮਾਰ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਗਿਆ ਹੈ। ਮੁਕੱਦਮਾ ਨੰਬਰ ਹੈਗਾ ਜੀ 48 ਅੰਡਰ ਸੈਕਸ਼ਨ 105 3 ਜੀਵਨ 5 BNS, ਜਿਹਦੇ ਵਿੱਚ ਚਾਰ ਦੋਸ਼ੀ ਨੇ ਜੀ, ਦੋ ਬਾਈ ਨੇਮ ਨੇ, ਦੋ ਅਨਨੋਨ, ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਅਜੇ ਹੋਣੀ ਹੈ।
ਜੀ।
ਜਿਨ੍ਹਾਂ ਚਾਰਾਂ ਦੇ ਵਿੱਚੋਂ ਇੱਕ ਦੋਸ਼ੀ ਰਵਿੰਦਰ ਸਿੰਘ ਉਰਫ ਵਿਪਿਨ, ਇਹ ਅਨਾਰਦਾਨਾ ਚੌਂਕ ਦੇ ਨੇੜੇ ਦਾ ਰਹਿਣ ਵਾਲਾ, ਇਹਨੂੰ ਗ੍ਰਿਫਤਾਰ ਕੀਤਾ ਗਿਆ।
ਠੀਕ ਹੈ, ਇੱਕ ਫੜਿਆ ਸਰ ਹਜੇ?
ਜੀ।
ਸਰ, ਇਹ ਜਿਹੜਾ ਰਵਿੰਦਰ ਕੁਮਾਰ ਹੈ, ਉਹੀ ਹੈ ਜਿਹਨੇ ਇੱਕ ਵਾਰੀ ਉੱਥੇ ਜਦੋਂ ਪੁਲਿਸ ਦੇ ਖਿਲਾਫ ਪ੍ਰਦਰਸ਼ਨ ਹੋਇਆ ਸੀ ਜਾਂ ਉੱਥੇ ਆਇਆ ਸੀ, ਇਹ ਗਵਾਹ ਬਣ ਕੇ ਸਟੇਜ ਦੇ ਉੱਪਰ ਵੀ ਸੀਗਾ, ਕੀ ਉਹੀ ਇਨਸਾਨ ਹੈ ਜਿਹਦਾ ਰੋਲ ਹੈ ਕਤਲ?
ਇਹਦੇ ਬਾਰੇ ਵੈਰੀਫਾਈ ਕਰਨਾ ਪਊਗਾ ਜੀ, ਕਿਉਂਕਿ ਅਜੇ ਬੜੀ ਮੁੱਢਲੀ ਸਟੇਜ ਤੇ ਆਪਾਂ ਖੜ੍ਹੇ ਹਾਂ, ਇਹ ਤੋਂ ਪੁੱਛਗਿੱਛ ਚੱਲ ਰਹੀ ਹੈ।
ਤਾਂ ਆਪਣੇ ਆਪ ਨੂੰ ਚਸ਼ਮਦੀਦ ਦੱਸਣ ਵਾਲਾ ਅੱਜ ਖੁਦ ਕਤਲ ਦੇ ਇਲਜ਼ਾਮਾਂ ਦੇ ਵਿੱਚ ਫਸ ਚੁੱਕਾ ਹੈ ਤੇ ਲਗਾਤਾਰ ਸੋਸ਼ਲ ਮੀਡੀਆ ਤੇ ਇਹ ਚਰਚਾ ਚੱਲ ਰਹੀ ਸੀਗੀ, ਸ਼ਾਇਦ ਇਸ ਨੂੰ ਕਿਸੇ ਨੇ ਗਲਤ ਨਾ ਫਸਾ ਦਿੱਤਾ ਹੋਵੇ ਕਰਨਲ ਬਾਠ ਦੇ ਕੇਸ ਦੇ ਵਿੱਚ ਮਦਦ ਕਰਨ ਦੇ ਚਲਦੇ, ਪਰ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਨਹੀਂ ਆਇਆ, ਜਦਕਿ ਇਹਨਾਂ ਵੱਲੋਂ ਇੱਕ ਨੌਜਵਾਨ ਦੀ ਕੁੱਟਮਾਰ ਕੀਤੀ ਗਈ। ਇਸ ਦੇ ਨਾਲ ਹੋਰ 2-3 ਬੰਦੇ ਸ਼ਾਮਲ ਸੀਗੇ ਤੇ ਜਿਸ ਦੇ ਕਾਰਨ ਇਹਨਾਂ ਨੇ ਇੰਨਾ ਨੌਜਵਾਨ ਨੂੰ ਕੁੱਟਿਆ ਕਿ ਉਸ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ। ਤੁਹਾਡਾ ਕੀ ਕੁਝ ਕਹਿਣਾ ਹੈ ਸਾਰੀ ਖਬਰ ਤੇ? ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।